ਆ ਚਾਰ ਪੰਜ ਚਿੱਟੇ ਦੇ ਹੱਕ 'ਚ ਬੋਲੇ ਸੀ, ਹੈਂ? ਆ ਬੰਬਾਂ ਵਾਲਾ ਵੀ ਬੋਲਿਆ ਸੀ, ਉਹ ਬੋਲਿਆ ਸੀ, ਚੰਨੀ ਬੋਲਿਆ ਸੀ, ਬਿੱਟੂ ਬੋਲਿਆ ਸੀ। ਚਲੋ ਬਿੱਟੂ ਤਾਂ ਵਿਚਾਰਾ ਬੋਲਣਾ ਪੈਂਦਾ ਵਿਚਾਰੇ ਨੂੰ ਤਾਂ। ਮੰਦ ਬੁੱਧੀ ਵੀ ਕੋਈ ਬੁੱਧੀ ਹੁੰਦੀ ਹੈ, ਉਹ ਤਾਂ ਬੰਦ ਬੁੱਧੀ ਹੈ।
ਇੱਕ ਮੇਰੀ ਗੱਲ ਸੁਣੋ ਯਾਰ ਤੁਸੀਂ। ਮੈਨੂੰ ਉਹ ਕਹਿੰਦਾ ਵੀ ਨਕਲੀ ਆਮ ਆਦਮੀ ਹੈ, ਉਹਨੂੰ ਕਿਆ ਪਤਾ ਵੀ ਸੰਨੀ ਕਿਆ ਹੁੰਦੀ ਹੈ, ਧਾਰ ਕਿਆ ਹੁੰਦੀ ਤੇ ਕਿਵੇਂ ਚੋਈ ਦੀ ਹੈ। ਹੈਂ, ਉਹਨੇ ਕਦੇ ਘਰ ਦੇ ਵਿੱਚ ਮੱਝਾਂ ਰੱਖੀਆਂ? ਮੈਨੂੰ ਸੁਣੋ ਇੱਕ ਮਿੰਟ, ਮੈਨੂੰ ਧਾਰ ਵੀ ਚੋਣੀ ਆਉਂਦੀ ਹੈ, ਮੈਨੂੰ ਸੰਨੀ ਵੀ ਕਰਨੀ ਆਉਂਦੀ ਹੈ। ਮੈਨੂੰ ਪਤਾ ਹੈ ਕਿ ਜੇ ਮੈਂਸ ਦੁੱਧ ਨਾ ਦਵੇ ਤਾਂ ਟੀਕਾ ਕਿਵੇਂ ਲਾਈਦਾ, ਮੈਨੂੰ ਲਾਉਣਾ ਆਉਂਦਾ ਹੈ ਤੇ ਮੈਨੂੰ ਦੁੱਧ ਵੀ ਚੋਣਾ ਆਉਂਦਾ ਹੈ। ਤੇ ਮੈਨੂੰ ਪਤਾ ਹੈ ਕਿ ਹਾਰੇ ਦੇ ਵਿੱਚ ਦੁੱਧ ਕਿਵੇਂ ਪੱਕਦਾ, ਲਾਲ ਹੁੰਦਾ ਤੇ ਕਿਵੇਂ ਮੈਂ ਆਪਣੀ ਮਾਂ ਤੋਂ ਥੋੜ੍ਹਾ ਜਿਹਾ ਪਾਸੇ ਹੋ ਕੇ ਉਹਨੂੰ ਚੋਰੀ ਕਰਕੇ ਪੀਂਦਾ ਸੀ। ਇਸ ਕਰਕੇ ਆਮ ਆਦਮੀ ਕਿਸ ਤਰ੍ਹਾਂ ਰਹਿੰਦਾ ਹੈ, ਕਿਸ ਤਰ੍ਹਾਂ ਆਪਣੇ ਪਿੰਡੇ ਤੇ ਗਰਮੀ ਹਟਾਉਂਦਾ ਹੈ, ਕਿਸ ਤਰ੍ਹਾਂ ਜਦ ਸਾਨੂੰ ਆਪਣੇ ਕੱਚੇ ਕੋਠੇ 'ਚ ਗਰਮੀ ਲੱਗਦੀ ਹੈ ਤੇ ਅਸੀਂ ਛੱਤ ਪਰ ਜਾ ਕੇ ਆਪਣਾ ਮੰਜਾ ਵਿਛਾ ਕੇ ਥੱਲੇ ਪਹਿਲਾਂ ਹੇਠਲੀ ਚਾਦਰ ਨੂੰ ਗਿੱਲੀ ਕਰਦੇ ਹਾਂ, ਫਿਰ ਉੱਪਰ ਗਿੱਲੀ ਕਰਕੇ ਪੱਗ ਲੈਂਦੇ ਹਾਂ।
ਹੁਣ ਇੱਥੇ ਕਈ ਭੈਣਾਂ ਕਹਿ ਰਹੀਆਂ, ਸਾਡਾ 1000 ਰੁਪਈਆ ਨਹੀਂ ਆਇਆ। ਵੀ ਤੂੰ ਬ੍ਰਿਗੇਡੀਅਰ ਰਿਟਾਇਰ ਹੋਈ ਆਂ, ਤੈਨੂੰ 1000 ਰੁਪਈਆ ਦੇ, ਜਾਂ ਤੂੰ ਬੜੇ ਬਾਰਡਰ ਤੋਂ ਚੱਲ ਕੇ ਆਈ ਭੈਣੇ, ਵੀ ਤੈਨੂੰ 1000 ਰੁਪਈਆ ਦੇ।
ਵਾਅਦਾ ਕੀਤਾ ਸੀ ਸਰਕਾਰ ਨੇ।
ਵਾਅਦਾ ਕਾਹਦਾ ਕੀਤਾ? ਵਾਅਦਾ ਮੈਂ ਇਹੋ ਜਿਹੀ ਸਰਕਾਰ ਨੂੰ ਵੀ ਕਹਿੰਦਾ ਵੀ ਮੈਂ ਦਿਮਾਗ ਨਹੀਂ ਮੰਨਦਾ। ਸਾਨੂੰ ਇੰਜ ਲੱਗਦਾ ਹੁੰਦਾ ਕਿ ਲੋਕਾਂ ਨੇ ਗਧਿਆਂ ਦੇ ਗਲਾਂ 'ਚ ਹਾਰ ਪਾਤੇ ਆ।